ਉਹ ਬੰਦ ਨਾ ਕਰੋ, ਬਸ ਫਾਲਤੂ ਨਾ ਜਾਣ ਦਿਓ ਯਾਰ, ਬੰਦ ਕਿਉਂ ਕਰੋ? ਅੱਜ ਜਿਹੜੀ ਇਹ ਘਟਨਾ ਹੋਈ ਹੈ, ਕੀ ਕਿੱਥੋਂ ਦੀ ਘਟਨਾ ਔਰ ਕੀ ਮਾਮਲਾ ਹੈ ਸਾਰਾ?
ਇਹ ਹਾਂਜੀ, ਸਾਨੂੰ ਹੁਣੇ ਇਨਫੋਰਮੇਸ਼ਨ ਆਈ ਸੀ ਪੰਦਰਾਂ ਕੁ ਮਿੰਟ ਪਹਿਲਾਂ ਵੀ ਇੰਦਰਮੀਤ ਸਿੰਘ ਅ, babbi maan ਹੈਗੇ ਨੇ, ਜਿਹੜੇ ਕੋਈ ਐਕਸ ਐਮਸੀ ਨੇ, ਵੀ ਇਹਨਾਂ ਦੀ ਇੱਥੇ ਸ਼ਾਪ ਦੇ ਵਿੱਚ ਡੈੱਡ ਬੋਡੀ ਮਿਲੀ ਹੈ, ਜਿਹੜਾ ਕਿ ਹਾਲੇ ਤੱਕ ਤਾਂ suicide case ਲੱਗਦਾ। ਬਾਕੀ ਫੋਰੈਂਸਿਕ ਟੀਮ ਆ ਰਹੀ ਹੈ ਤੇ ਬੋਡੀ ਨੂੰ ਮੋਰਚਰੀ ਸ਼ਿਫਟ ਕਰਾ ਕੇ ਆਫਟਰ ਪੋਸਟਮਾਰਟਮ ਤੇ ਘਰਦਿਆਂ ਦੇ ਬਿਆਨ ਜਿਹੜੀ ਵੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਜਿਹੜਾ ਹਥਿਆਰ ਹੈ ਉਹ ਲਾਇਸੈਂਸੀ ਸੀ ਇਹਨਾਂ ਦਾ ਆਪਦਾ?
ਹਾਂਜੀ, ਇਹਨਾਂ ਦੇ ਫੈਮਿਲੀ ਮੈਂਬਰਸ ਦੇ ਕਹਿਣ ਦੇ ਅਨੁਸਾਰ ਲਾਇਸੈਂਸੀ ਸੀ, ਲਾਇਸੈਂਸ ਅਸੀਂ ਕਬਜ਼ੇ 'ਚ ਲੈ ਰਹੇ ਹਾਂ ਜੀ, ਬਿਲਕੁਲ।
ਕਿੰਨੇ ਵਜੇ ਕਿੰਨੇ ਵਜੇ ਦੀ ਘਟਨਾ ਹੈਗੀ ਹੈ?
ਇਹ ਤਿੰਨ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ ਜੀ। ਸਾਨੂੰ ਅੱਧੇ ਘੰਟੇ ਪਹਿਲਾਂ ਇਨਫੋਰਮੇਸ਼ਨ ਆਈ ਹੈ, ਨਾਲ ਦੀ ਨਾਲ ਪੁਲਿਸ ਟੀਮ ਇੱਥੇ ਰਸ਼ ਕਰ ਗਈ ਸੀ।
ਪ੍ਰਾਈਮਰੀ ਪ੍ਰਾਈਮਰੀ ਕੇਸ ਕੋਈ ਕਾਰਨ ਪਤਾ ਚੱਲਾ ਜੀ?
ਪ੍ਰਾਈਮਰੀ ਫੇਸ ਇਹ suicide case ਲੱਗ ਰਿਹਾ ਜੀ, ਬਾਕੀ ਪੁੱਛ ਪੁੱਛਤਾਛ ਕਰਦੇ ਹਾਂ ਜੀ ਫੈਮਿਲੀ ਮੈਂਬਰਸ ਦੇ, ਜੋ ਵੀ ਬਿਆਨ ਲਿਖਾਣਗੇ ਜਿਸ ਹਿਸਾਬ ਦੇ, ਉਸ ਹਿਸਾਬ ਦੀ ਕਾਰਵਾਈ ਕੀਤੀ ਜਾਊਗੀ।
ਕੋਈ ਪਰਿਵਾਰਕ ਮੈਂਬਰਾਂ ਨੇ ਕੁਝ ਕਿਹਾ, ਕੋਈ ਰੰਜਿਸ਼ ਜਾਂ?
ਨਹੀਂ, ਹਾਲੇ ਤੱਕ ਕੁਝ ਨਹੀਂ ਕਿਹਾ ਜੀ, ਹਾਲੇ ਤੱਕ ਕੁਝ ਨਹੀਂ।
Thank you ਜੀ।